Bathinda ਦੇ ਮਿਨੀ ਸੈਕਟਰੀਏਟ ਵਿਖੇ ਐਸਐਸਪੀ ਅਮਨੀਤ ਕੌਂਡਲ ਦੇ ਵੱਲੋਂ press conference ਕਰਦੇ ਹੋਏ ਦੱਸਿਆ ਕਿ ਜੋ ਪਿਛਲੇ ਦਿਨੀ ਪਿੰਡ ਵਿਦਿਆਲਾ ਵਿਖੇ ਇੱਕ ਬਜ਼ੁਰਗ ਜੋੜੇ ਦਾ ਕਤਲ ਹੋਇਆ ਸੀ, ਉਸ ਦੇ ਵਿੱਚ ਉਹਨਾਂ ਦਾ ਛੋਟਾ ਭਰਾ ਹੀ ਇਹਨਾਂ ਦੋਵਾਂ ਦਾ ਕਾਤਿਲ ਨਿਕਲਿਆ। ਇਹਨਾਂ ਦਾ ਕੋਈ ਵੀ ਜ਼ਮੀਨ ਦਾ ਆਪਸ ਦੇ ਵਿੱਚ ਡਿਸਪਿਊਟ ਸੀ, ਜਿਸ ਨੂੰ ਲੈ ਕੇ ਛੋਟੇ ਭਰਾ ਦੇ ਵੱਲੋਂ ਪਹਿਲਾਂ ਆਪਣੀ ਭਰਜਾਈ ਦਾ ਕਤਲ ਕੀਤਾ ਤੇ ਫਿਰ ਉਹ ਅੰਦਰ ਹੀ ਲੁਕ ਕੇ ਬੈਠ ਗਿਆ। ਜਦ ਉਸ ਦਾ ਭਰਾ ਦੁੱਧ ਲੈ ਕੇ ਆਇਆ ਤਾਂ ਫਿਰ ਉਸ ਦੇ ਵੱਲੋਂ ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਸੋ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਹੁਣ ਮ੍ਰਿਤਕ ਬਜ਼ੁਰਗ ਜੋੜੇ ਦੇ ਕਾਤਿਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਐਸਐਸਪੀ ਨੇ ਦੱਸਿਆ ਕਿ ਹੁਣ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਜਿਹੜੀ ਜੀ press conference ਹੈ, ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਛੇ ਤਰੀਕ ਨੂੰ ਸਦਰ ਰਾਮਪੁਰਾ 'ਚ ਇੱਕ ਬੜਾ ਹੀ ਬਰੂਟਲ ਡਬਲ ਮਰਡਰ ਦਾ ਕ੍ਰਾਈਮ ਹੋਇਆ ਸੀਗਾ ਅ, ਪਿੰਡ ਬਦਿਆਲਾ। ਉਹਦੇ 'ਚ firstly it was a blind case ਔਰ ਸਿੰਸ ਇੱਕ ਐਲਡਰਲੀ ਕਪਲ ਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਮਾਰਿਆ ਗਿਆ ਸੀ, ਤਾਂ ਉਹਦੀ ਕ੍ਰਾਈਮ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਰਾਤ ਨੂੰ ਐਸਪੀ ਸਿਟੀ, ਜਿਨ੍ਹਾਂ ਕੋਲ ਐਸਪੀਡੀ ਦਾ ਵੀ ਚਾਰਜ ਹੈ, ਡੀਐਸਪੀ ਫੂਲ ਅ, ਪ੍ਰਦੀਪ ਔਰ ਐਸਐਚਓ ਸਦਰ ਰਾਮਪੁਰਾ, ਇਹਨਾਂ ਦੇ ਚੌਂਕੀ ਇੰਚਾਰਜ ਚੌਂਕੇ ਔਰ ਦੋਨੋਂ ਸੀਆਈਏ ਇੰਚਾਰਜਸ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਅ, ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਸੀਗੀ। ਜਿਹੜੇ ਦੋਨੋਂ ਮ੍ਰਿਤਕ ਸੀਗੇ, ਉਹਨਾਂ ਦੀ ਪਛਾਣ ਹੋਈ ਸੀ ਕਿਆਸ ਸਿੰਘ ਪੁੱਤਰ ਕਰਨੈਲ ਸਿੰਘ ਔਰ ਉਹਨਾਂ ਦੀ ਪਤਨੀ ਅਮਰਜੀਤ ਕੌਰ, ਜਿਨ੍ਹਾਂ ਦੀ ਉਮਰ ਅਰਾਊਂਡ ਸੱਠ ਪਲੱਸ ਹੈ ਔਰ ਇਹਨਾਂ ਦਾ ਬੇਟਾ ਇੱਕ ਸਰਕਾਰੀ ਜੌਬ ਕਰਦਾ ਦਿੱਲੀ ਵਿੱਚ। So based on the crime F I R number one dated ਸੱਤ ਤੇ, ਕਿਉਂਕਿ ਲੇਟ ਨਾਈਟ ਦਾ ਇਨਸੀਡੈਂਟ ਸੀਗਾ ਤੇ ਐਫ ਆਈ ਆਰ ਲੌਜ ਕਰਦੇ ਸੱਤ ਤਰੀਕ ਹੋ ਗਈ ਸੀ, ਅੰਡਰ ਸੈਕਸ਼ਨ ਇੱਕ ਸੌ ਤਿੰਨ ਔਰ ਤਿੰਨ ਸੌ ਇਕੱਤੀ ਅੱਠ, ਜਿਹੜਾ lurking trespass at night leading to grievous injury oblique death ਹੁੰਦਾ, ਉਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ ਔਰ ਇਮੀਡੀਏਟਲੀ ਸਾਡੀ ਤਫਤੀਸ਼ ਸਟਾਰਟ ਹੋ ਗਈ ਸੀਗੀ। ਔਰ ਅ, ਇਹਦੇ ਚ S P D, S P city oblique S P D Narinder Singh ਨੇ ਸਾਰੀ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕੀਤਾ ਕਲੋਜ਼ਲੀ। ਇਹਦੇ ਚ ਅਗਲੇ ਦਿਨ ਡੀਐਸਪੀ ਡੀ ਵੀ ਅ, ਅ, ਮੌਕੇ ਤੇ ਗਏ ਸੀ, ਸਾਡੇ ਡੀਆਈਜੀ ਬਠਿੰਡਾ ਰੇਂਜ ਵੀ ਗਏ ਸੀ ਤੇ ਸਾਡੀ ਸਾਰੀ ਟੀਮਾਂ ਕੰਟੀਨਿਊਸ ਲੱਗੀ ਰਹੀਆਂ। ਤੇ ਅੱਠ ਤਰੀਕ ਨੂੰ ਬੇਸਡ ਔਨ ਕ੍ਰੈਡੀਬਲ ਇਨਪੁਟ ਅਸੀਂ ਜਿਹੜਾ ਵਿਕਰਮ ਸਿੰਘ ਹੈ, ਉਹਨੂੰ ਪੁੱਛ ਉਹਨੂੰ ਕਾਬੂ ਕੀਤਾ ਗਿਆ ਸੀ ਔਰ ਅ, ਪਤਾ ਲੱਗਿਆ ਕਿ ਇਹ ਵਿਕਰਮ ਸਿੰਘ ਜਿਹੜਾ ਕਿਆਸ ਸਿੰਘ ਹੈ ਮ੍ਰਿਤਕ, ਇਹਦਾ ਸਕਾ ਭਰਾ ਹੈ। ਔਰ ਅ, ਦੌਰਾਨੇ ਤਫਤੀਸ਼ ਔਰ ਪੁੱਛਗਿੱਛ ਅਸੀਂ ਇਹਦੇ ਇਹਦੇ ਘਰ ਦੇ ਬਾਹਰ, ਇਹਦੇ ਘਰ 'ਚ ਇੱਕ ਕੋਨੇ 'ਚ ਟਾਇਲਟ ਪੁਰਾਣਾ ਬਣਿਆ ਹੋਇਆ ਹੈ, ਉਹਦੇ ਉੱਪਰ ਇੱਟਾਂ ਰੱਖੀਆਂ ਹੋਈਆਂ ਸੀ। ਉੱਥੋਂ ਜਿਹੜਾ ਇਹਨੇ weapon used in the crime ਹੈ, ਜਿਹੜਾ ਦਾਤ ਲੋਹਾ, ਉਹਨੂੰ ਬਰਾਮਦ ਕਰਾਇਆ and he confessed to the crime. ਔਰ ਵਜ੍ਹਾ ਰੰਜਿਸ਼ ਇਹ ਨਿਕਲੀ ਕਿ ਇਹ ਦੋਨੋਂ ਸਕੇ ਭਰਾ ਹੈ ਔਰ ਉਹਨਾਂ ਦਾ ਕਾਫੀ ਦੇਰ ਦਾ ਪ੍ਰਾਪਰਟੀ ਡਿਸਪਿਊਟ ਚੱਲ ਰਿਹਾ ਸੀਗਾ। ਤਫਤੀਸ਼ 'ਚ ਪਤਾ ਲੱਗਿਆ ਕਿ ਦੋ ਹਜ਼ਾਰ ਅਠਾਰਾਂ 'ਚ ਵੀ ਇਹਨਾਂ ਦਾ because of this property ਕਾਫੀ ਲੜਾਈ ਝਗੜਾ ਹੋਇਆ ਸੀਗਾ ਔਰ ਇਹਨੂੰ ਲੱਗਦਾ ਸੀ ਕਿ ਸਾਡੀ ਜਿਹੜੀ ਸਾਂਝੀ ਜ਼ਮੀਨ ਹੈ, ਇਹਦੇ 'ਚ ਫਰੰਟ ਪੋਰਸ਼ਨ ਹੈ ਜਿਹੜਾ, ਜਿਹਦੀ ਜ਼ਿਆਦਾ ਮੋਨਿਟਰੀ ਵੈਲਿਊ ਹੁੰਦੀ ਹੈ, ਉਹ ਇਹਦੇ ਸਕੇ ਭਰਾ ਕਿਆਸ ਸਿੰਘ ਨੂੰ ਮਿਲ ਗਿਆ ਹੈ ਔਰ ਮਤਲਬ ਅਹ, ਇਹ ਆਪਣੀ ਨ- ਜਿਹੜੀ ਨਿਸ਼ਾਨਦੇਹੀ ਸੀ, ਇਹਦੇ ਤੋਂ ਸੈਟੀਸਫਾਈਡ ਨਹੀਂ ਸੀਗੇ। ਇਸੇ ਕਰਕੇ ਹਰ ਵਾਰੀ ਜਦੋਂ ਆਪਣਾ ਝੋਨੇ ਵਗੈਰਾ ਦਾ ਵੀ ਸੀਜ਼ਨ ਚੱਲਦਾ ਹੈ, ਉਦੋਂ ਵੀ ਜੋ ਸਾਨੂੰ ਪਤਾ ਲੱਗਿਆ, ਆਪਣੇ ਭਰਾ ਨਾਲ ਲੜਾਈ ਕਰਦਾ ਰਹਿੰਦਾ ਸੀ ਔਰ ਖਾਰ ਖਾਂਦਾ ਸੀਗਾ। ਸੋ ਉਹਦੇ ਹੀ ਤਹਿਤ ਇਹਨੇ ਅਹ, ਜਿਸ ਦਿਨ ਛੇ ਤਰੀਕ ਨੂੰ ਇਹਨੂੰ ਬਹੁਤ ਹੀ ਬਰੂਟਲੀ ਪਹਿਲਾਂ ਇਹਦੀ ਵਾਈਫ ਦਾ ਮਰਡਰ ਕੀਤਾ, ਉਸ ਤੋਂ ਬਾਅਦ ਅ, ਜਿਹੜਾ ਕਿਆਸ ਸਿੰਘ ਸੀਗਾ, ਉਹ ਸ਼ਾਮ ਨੂੰ ਦੁੱਧ ਲੈਣ ਗਿਆ ਹੋਇਆ ਸੀ ਤੇ ਪਹਿਲਾਂ ਇਹਨੇ ਅੰਦਰ ਵੜ ਕੇ ਇਹਦੀ ਅ, ਅਮਰਜੀਤ ਦਾ ਮਰਡਰ ਕੀਤਾ। ਉਸ ਤੋਂ ਬਾਅਦ ਇਹ ਅ, ਪਿੱਛੇ ਲੁਕ ਗਿਆ, ਜੋ ਸਾਨੂੰ ਤਫਤੀਸ਼ 'ਚ ਪਤਾ ਲੱਗਿਆ, ਦੀਵਾਰ ਦੇ ਪਿੱਛੇ। ਜਦੋਂ ਇਹਦਾ ਬ੍ਰਦਰ ਕਿਆਸ ਸਿੰਘ ਅੰਦਰ ਐਂਟਰ ਕੀਤਾ ਘਰ 'ਚ, ਉਹਨੇ ਉਹਨੂੰ ਪਿੱਛੋਂ ਅਟੈਕ ਕਰਕੇ ਬਹੁਤ ਹੀ ਬਰੂਟਲੀ ਲੋਹੇ ਦੀ ਦਾਤ ਨਾਲ ਉਹਦੇ ਅ, ਸਿਰ ਦੇ ਬੈਕ ਤੇ ਕੰਟੀਨਿਊਅਸਲੀ ਵਾਰ ਕੀਤੇ, ਜਿਹਦੇ ਨਾਲ ਦੋਨੋਂ ਹਸਬੰਡ ਵਾਈਫ ਦੀ ਮੌਕੇ ਤੇ ਹੀ ਡੈਥ ਹੋ ਗਈ ਸੀਗੀ। ਬਟ ਸਾਡੀ ਟੀਮ ਨੇ ਬਹੁਤ ਹੀ ਸੂਝ-ਬੂਝ ਨਾਲ ਔਰ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਨਾਲ ਇਹ ਕੇਸ ਨੂੰ ਕ੍ਰੈਕ ਕੀਤਾ। ਐਂਡ ਇਸੇ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਇਨੀਸ਼ੀਅਲੀ ਕਿਉਂਕਿ ਰੀਅਲ ਫੈਮਿਲੀ 'ਚ ਅਸੀਂ ਨਹੀਂ ਇਸ ਤਰ੍ਹਾਂ ਕਰ ਸਕਦੇ, but because of sensitive investigation ਅਸੀਂ ਕੇਸ ਵਿਦਇਨ ਟੂ ਡੇਜ਼ ਅਸੀਂ ਇਹ ਕ੍ਰੈਕ ਕਰ ਲਿਆ ਔਰ ਪਤਾ ਲੱਗਿਆ ਕਿ ਇਹਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਜਿਹੜਾ ਆਪਣਾ ਅ, ਬਿਕਰਮ ਸਿੰਘ ਹੈ, ਬਟ ਇਹ ਖੇਤੀਬਾੜੀ ਕਰਦਾ ਸੀ ਤੇ ਔਰ ਕਿਸੇ ਪ੍ਰਾਈਵੇਟ ਸਕੂਲ 'ਚ ਇੱਕ ਸਿਕਿਉਰਿਟੀ ਗਾਰਡ ਦਾ ਹੀ ਰਾਮਪੁਰੇ ਕੰਮ ਕਰਦਾ ਹੈ। ਔਰ ਹੁਣ ਅਸੀਂ ਇਹਦੀ ਰਿਮਾਂਡ ਲੈ ਕੇ ਕੁਝ ਹੋਰ ਵੀ ਸਾਨੂੰ ਕੁਝ ਲੋੜੀਂਦੀ ਚੀਜ਼ਾਂ ਹੈ ਇਨ ਪਾਰਟ ਆਫ ਇਨਵੈਸਟੀਗੇਸ਼ਨ, ਉਹਨਾਂ ਨੂੰ ਅਸੀਂ ਬਰਾਮਦ ਕਰਾਂਗੇ। Thank you.
Real brother ਹੈ ਮੈਮ ਮੇਰਾ?
ਹਾਂਜੀ, ਇਹ ਸਕਾ ਭਰਾ ਜੀ।
ਇਹ ਪ੍ਰਾਪਰਟੀ ਜਿਹੜੇ ਜੀ ਰੈਜ਼ੀਡੈਂਸ਼ੀਅਲ ਪ੍ਰਾਪਰਟੀ, ਐਗਰੀਕਲਚਰ?
ਐਗਰੀਕਲਚਰਲ ਪ੍ਰਾਪਰਟੀ ਜੀ।
ਇਹਦਾ ਮਰਡਰ ਬਹੁਤ ਲੇਟ ਪਤਾ ਲੱਗਿਆ ਜੀ, ਇਹਨੇ ਮਰਡਰ ਕਦੋਂ ਕੀਤਾ ਸੀ?
ਮਰਡਰ ਜੀ ਇਹਦਾ ਛੇ ਤਰੀਕ ਸ਼ਾਮ ਨੂੰ ਜਦੋਂ ਇਹ ਗਿਆ ਅਰਾਊਂਡ ਪੰਜ ਛੇ ਵਜੇ ਦੇ ਕਰੀਬ, ਜਿਹੜਾ ਕਿਆਸ ਸਿੰਘ ਦੁੱਧ ਲੈਣ ਗਿਆ ਸੀਗਾ, ਤੇ ਉਸ ਤੋਂ ਬਾਅਦ ਹੀ ਇਹ ਅੰਦਰ ਵੜਿਆ ਹੈ ਜਿਹੜਾ ਵਿਕਰਮ ਹੈ। ਔਰ ਸਾਨੂੰ I think ਨੌ ਵਜੇ ਸਾਨੂੰ ਐਕਚੁਅਲੀ ਪਤਾ ਤਾਂ ਲੱਗਿਆ ਕਿਉਂਕਿ ਜਿਹੜਾ ਇਹਦਾ ਬੇਟਾ ਹੈ, ਜਿਹੜਾ ਦਿੱਲੀ ਜੌਬ ਕਰਦਾ ਹੈ, ਉਹ ਆਪਣੇ ਫਾਦਰ ਨੂੰ ਫੋਨ ਕਰ ਰਿਹਾ ਸੀ, ਜਿਵੇਂ ਰੂਟੀਨ 'ਚ ਬੱਚੇ ਕਰਦੇ, ਬਟ ਇਹ ਕਿਉਂਕਿ ਫੋਨ ਕਾਲ ਚੁੱਕ ਨਹੀਂ ਰਿਹਾ ਸੀ, ਫਿਰ ਇਹਨੇ ਅਹ, ਪਤਾ ਆਪਣੇ ਪਿੰਡ 'ਚ ਹੀ ਅਹ, ਕਿਹਾ। ਕਿਹਨੂੰ ਕਿਹਾ ਸੀਗਾ ਐਗਜ਼ੈਕਟਲੀ?
ਪਿੰਡ ਦੇ ਵਿੱਚ ਦੋਸਤ ਸੀਗਾ, ਉਹਨੂੰ ਫੋਨ
ਦੋਸਤ ਨੂੰ ਕਿਹਾ, ਤਾਂ ਜਦੋਂ ਦੋਸਤ ਆ ਕੇ ਦੇਖਿਆ ਤੇ
ਨਹੀਂ, ਦੋਸਤ ਸਿਸਟਰ ਸੀ ਉਹਦਾ ਹੋਇਆ।
ਹਾਂ, ਸਿਸਟਰ ਇਹਦੇ ਲੋਕਲੀ ਮੈਰਿਡ ਹੈਗੀ ਹੈ ਤੇ ਬਟ ਇਹਦੇ ਅਹ, ਬੇਟੇ ਨੇ ਜਦੋਂ ਫੋਨ ਕਾਲਸ ਨਹੀਂ ਚੁੱਕਿਆ ਫਾਦਰ ਨੇ, ਤਾਂ ਇਹਨੇ ਕਿ- ਅਹ, ਕਿਹਾ ਕਿ ਪਤਾ ਕਰਕੇ ਆਓ ਵੀ ਕੀ ਪ੍ਰੋਬਲਮ ਹੈ। Then it was reported.
ਇਹਦੇ ਨਾਲ ਹੋਰ ਵੀ ਸੀ ਕੋਈ?
ਨਹੀਂ ਜੀ, ਪਹਿਲਾਂ ਸਾਨੂੰ ਸ਼ੱਕ ਸੀਗਾ। ਅਸੀਂ ਕਈ ਸ਼ੱਕੀ ਬੰਦਿਆਂ ਨੂੰ ਵੀ ਇਸ ਇਹਦੇ ਅਹ, ਇਹਦੇ ਚ ਕੁਐਸਚਨਿੰਗ ਕੀਤੀ ਸੀਗੀ, ਬਟ ਇਵੈਂਚੁਅਲੀ ਪਤਾ ਲੱਗਿਆ ਇਹਨੇ ਇਕੱਲੇ ਨਹੀਂ ਕੀਤਾ। ਇਹਨੇ ਥੋੜਾ ਮਿਸਗਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਬਟ it turned out ਇਹਨੇ ਇਕੱਲੇ ਨਹੀਂ ਮਰਡਰ ਕੀਤਾ।
ਰਹਿੰਦੇ ਹੀ ਨੇੜੇ ਨੇੜੇ ਕਿ ਉਹ
ਬਿਲਕੁਲ ਨਾਲ ਨਾਲ ਹੀ ਹੈਗੇ।
ਗੁਆਂਢੀ ਨੇ ਸੀ?
ਨਰਿੰਦਰ ਅਹ, ਇਹ ਤੁਹਾਨੂੰ ਬਰੀਫਲੀ ਦੱਸ ਵੀ ਸਕਦੇ, ਮੌਕੇ ਤੇ ਗਏ ਸੀ।
ਨਾਲੇ ਕਹਿੰਦੇ ਜੀ ਇਹਨਾਂ ਦਾ ਢਾਣੀ ਚ ਘਰ ਸੀਗਾ।
ਹਾਂਜੀ।
ਢਾਣੀ ਚ ਯਾਨੀ ਕਿ ਇਕੱਲਾ ਘਰ ਸੀਗਾ।
ਨਹੀਂ, ਢਾਣੀ 'ਚ ਦੋਨੋਂ ਘਰ ਨੇ, ਦੋਨਾਂ ਭਰਾਵਾਂ ਦੇ ਇਕੱਠੇ ਰਹਿੰਦੇ।
ਘਰ ਤਾਂ ਨਾਲ ਨਾਲ ਹੋ ਹੀ ਸਕਦੇ ਨੇ।
ਜੀ।
Thank you.